ਬਰਨਾਲਾ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਅਕਾਲੀ ਆਗੂ ਨੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਮਾਂ ਤੇ ਧੀ ਦਾ ਕਤਲ ਕਰਨ ਤੋਂ ਬਾਅਦ ਖੁਦਕੁਸ਼ੀ ਕਰ ਲਈ। ਜੀ ਹਾਂ, ਅਕਾਲੀ ਆਗੂ ਕੁਲਬੀਰ ਸਿੰਘ ਮਾਨ ਨੇ ਆਪਣੀ ਬਜ਼ੁਰਗ ਮਾਂ, ਕੈਨੇਡਾ ਤੋਂ ਆਈ ਧੀ ਤੇ ਪਾਲਤੂ ਕੁੱਤੇ ਦੀ ਜਾਨ ਲੈਣ ਤੋਂ ਬਾਅਦ ਖੁਦ ਨੂੰ ਵੀ ਗੋਲੀ ਮਾਰ ਲਈ। ਇਸ ਬਾਰੇ ਡੀਐਸਪੀ ਸਤਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ, ਕਿਹਾ ਕਿ ਹੁਣ ਤੱਕ ਦੀ ਜਾਂਚ ਸਾਹਮਣੇ ਆਇਆ ਕਿ ਕੁਲਬੀਰ ਸਿੰਘ ਮਾਨ ਡਿਪਰੈਸ਼ਨ ਤੋਂ ਪੀੜਤ ਸੀ, ਇਸ ਲਈ ਦਵਾਈਆਂ ਵੀ ਲੈ ਰਿਹਾ ਸੀ। ਕੁਝ ਸਮਾਂ ਪਹਿਲਾਂ ਉਸ ਦੀ ਸਰਜਰੀ ਵੀ ਹੋਈ ਸੀ, ਉਸ ਨੂੰ ਸੌਣ 'ਚ ਵੀ ਤਕਲੀਫ ਹੋ ਰਹੀ ਸੀ। ਇਸ ਲਈ ਘਟਨਾ ਦੀ ਕਈ ਪੱਖਾਂ ਤੋਂ ਜਾਂਚ ਹੋ ਰਹੀ ਹੈ। ਡੀਐਸਪੀ ਨੇ ਦੱਸਿਆ ਕਿ ਘਰ 'ਚ ਲੱਗੇ ਸੀਸੀਟੀਵੀ ਕੈਮਰੇ ਤੋਂ ਪਤਾ ਲੱਗਾ ਹੈ ਕਿ ਕੁਲਬੀਰ ਸਿੰਘ ਨੇ ਸਭ ਤੋਂ ਪਹਿਲਾਂ ਆਪਣੀ ਲੜਕੀ ਨੂੰ ਗੋਲੀਆਂ ਮਾਰੀਆਂ, ਫਿਰ ਮਾਂ ਤੇ ਕੁੱਤੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਇਸ ਮਗਰੋਂ ਉਸਨੇ ਖੁਦ ਨੂੰ ਗੋਲੀ ਮਾਰ ਲਈ। ਲਾਸ਼ਾਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ, ਜਿਨ੍ਹਾਂ ਦਾ ਪੋਸਟਮਾਰਟਮ ਹੋਵੇਗਾ। ਪੁਲਿਸ ਨੇ ਕੁਲਬੀਰ ਮਾਨ ਦੀ ਪਤਨੀ ਦੇ ਬਿਆਨਾਂ ਤੋਂ ਬਾਅਦ 174 ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਜਿਹੜੀ ਇਹ ਕੇਸ ਹੋਇਆ, ਕੀ ਗੱਲ ਹੈ, ਕਿਵੇਂ ਮੌਤ ਹੋਈ ਹੈ, ਕੀ ਕਾਰਨ ਸੀ, ਕੌਣ ਪਰਿਵਾਰ ਸੀ, ਕੀ ਗੱਲ ਹੋਈ ਸਾਰੀ, ਕਿੰਨੀ ਕੁ ਦੀ ਡੈਥ ਹੋਈ ਹੈ?
ਇਹ ਜੀ ਅੱਜ ਬਰਨਾਲਾ ਦੀ ਜਿਹੜੀ ਇੱਕ ਰਾਮ ਰਾਜਿਆ ਕਲੋਨੀ ਹੈ, ਇੱਥੇ ਅੱਜ ਸ਼ਾਮ ਕਰੀਬ 6:30 ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਬੀਰ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਜਿਹਦੇ ਵਿੱਚ ਕਰੀਬ 6:30 ਵਜੇ ਜਦੋਂ ਇਹਨਾਂ ਦੇ ਕੁਲਬੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ ਕੌਰ, ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆ ਅੰਦਰੋਂ ਬੰਦ ਸੀ ਅਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਬੀਰ ਸਿੰਘ ਮਾਨ, ਆਪਣੀ ਬੇਟੀ ਨਿਮਰਤ ਕੌਰ ਅਤੇ ਆਪਣੀ ਸੱਸ, ਜੋ ਕਿ ਕੁਲਬੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਬਲਵੰਤ ਕੌਰ, ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ। ਕੁਲਬੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਿਵਾਲਵਰ ਵੀ ਜਿਹੜਾ ਪਿਆ ਸੀ ਅਤੇ ਕੁਲਬੀਰ ਸਿੰਘ ਮਾਨ ਦਾ ਇੱਕ ਪੈਟ ਡੋਗ ਜਿਹੜਾ ਪੱਗ ਹੈ, ਉਹਦੀ ਵੀ ਡੈੱਡ ਬੋਡੀ ਜਿਹੜੀ ਹੈ ਉਸ ਰੂਮ ਦੇ ਵਿੱਚ ਪਈ ਸੀ। ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ 'ਤੇ ਜਦੋਂ ਸੂਚਨਾ ਮਿਲੀ ਆ ਅਤੇ ਸਾਡੇ ਮੌਕੇ ਦੇ ਉੱਤੇ ਮੈਂ, ਸਾਡੇ SHO city Barnala, SHO Sadar Barnala, CIA ਦੀ ਟੀਮ ਅਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ 'ਤੇ ਪਹੁੰਚੀਆਂ ਨੇ। ਅਸੀਂ ਸਾਰਾ ਮੌਕੇ ਦਾ ਮੁਲਾਜ਼ਾ ਕੀਤਾ, ਘਰ ਦੇ ਜੋ CCTV ਕੈਮਰੇ ਨੇ ਉਹਨਾਂ ਨੂੰ ਵੀ ਐਨਾਲਿਸਿਸ ਕੀਤਾ। ਸੋ ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਆ ਕਿ ਕੁਲਬੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ, ਜਿਹਦੀ ਕਿ ਉਮਰ ਕਰੀਬ 21 ਸਾਲ ਸੀ, ਉਸ ਤੋਂ ਬਾਅਦ ਆਪਣੀ ਮਦਰ ਬਲਵੰਤ ਕੌਰ, ਜਿਨ੍ਹਾਂ ਦੀ ਉਮਰ ਕਰੀਬ 85 ਸਾਲ ਸੀ, ਅਤੇ ਫਿਰ ਆਪਣੇ ਪੈਟ ਡੋਗ ਦਾ ਪੱਗ ਦੀ ਗੋਲੀ ਮਾਰ ਕੇ ਤਿੰਨਾਂ ਦੀ ਹੱਤਿਆ ਕੀਤੀ ਗਈ।
ਤੇ ਅਖੀਰ ਵਿੱਚ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆਪਣੇ ਰਿਵਾਲਵਰ ਦੇ ਨਾਲ ਆਪਣੇ ਗੋਲੀ ਮਾਰ ਕੇ। ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ ਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਬੀਰ ਸਿੰਘ ਮਾਨ ਸੀ, ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਤ ਸੀ ਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ। ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਹੁਣ ਜਿਹੜਾ ਮੁਲਾਜ਼ਾ ਮੌਕਾ ਚੱਲ ਰਿਹਾ, ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵੀਡੈਂਸਿਸ ਨੂੰ ਇਕੱਠਾ ਕਰ ਰਹੀ ਹੈ ਤੇ ਅਸੀਂ ਜਿਹੜਾ ਡੈੱਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਹੁੰਚਾਵਾਂਗੇ ਤੇ ਕੱਲ੍ਹ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ।
ਸਰ, ਇਹ ਬੇਟੀ ਬਾਹਰੋਂ ਆਈ ਸੀ?
ਹਾਂਜੀ, ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ, ਇਹ ਕੁਛ ਸਮਾਂ ਪਹਿਲਾਂ ਹੀ ਕੈਨੇਡਾ ਤੋਂ ਆਈ ਸੀ। ਇਹ ਕੈਨੇਡਾ ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ।
Subscribe to One India channel and never miss an update.